ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਮੈਚਿੰਗ ਸੂਟ ਲੈ ਕੇ ਆਏ ਹਾਂ। ਵਰਕ ਵਾਲਾ ਸੂਟ ਕੀਤਾ ਹੋਇਆ ਜੀ, ਮਸ਼ੀਨੀ ਵਰਕ ਕੀਤਾ ਹੋਇਆ ਹੈਗਾ। ਇਹਦੀ ਬਾਟਮ ਵੀ ਕਢਾਈ ਵਾਲੀ ਹੋਊਗੀ ਤੇ ਕਮੀਜ਼ ਵੀ। ਕਮੀਜ਼ ਦੀ ਕਢਾਈ ਦਿਖਾਉਂਦੇ ਆਪਾਂ ਤੁਹਾਨੂੰ। ਇਸ ਤਰ੍ਹਾਂ ਦਾ ਸਾਰਾ ਘੇਰਾ ਬਣਿਆ ਹੋਇਆ। ਮਸਲੀਨ 'ਚ ਇਹ ਕੱਪੜਾ ਗਾ ਸਾਰਾ, ਬਾਟਮ ਦਾ ਵੀ ਕਮੀਜ਼ ਦਾ ਵੀ। ਬਹੁਤ ਹੀ ਸੋਹਣਾ ਕੱਪੜਾ, ਕੱਪੜੇ ਦੀ ਕੋਈ ਆਪਾਂ ਨੂੰ ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ। ਕੱਪੜੇ 'ਚ ਕੋਈ ਪ੍ਰੋਬਲਮ ਨਹੀਂ, ਕੱਪੜਾ ਬਹੁਤ ਪਿਆਰਾ ਬਣਿਆ ਹੋਇਆ। ਤੇ ਕੱਪੜੇ ਤੇ ਇਹਦਾ ਬਾਟਮ ਵਰਕ ਦੇਖੋ, ਇਹ ਆਪਣੇ ਇੱਕ ਸਾਈਡ ਆ ਜਾਊਗਾ, ਦੂਜੀ ਸਾਈਡ ਵੀ ਸੇਮ ਹੈ, ਇਸ ਤਰ੍ਹਾਂ ਹੀ ਦੂਜੀ ਸਾਈਡ ਆ ਜਾਊਗਾ। ਇਹ ਇਹਦੀ ਬਾਟਮ ਹੈ, ਬਾਟਮ ਦਾ ਕਲਰ ਵੀ ਬਹੁਤ ਪਿਆਰਾ, ਮੈਚਿੰਗ ਕਲਰਾਂ ਦੀ ਬਹੁਤ ਸੋਹਣੀ ਕੀਤੀ ਹੋਈ ਆ। ਇਹਦਾ ਗਲੇ ਤੇ ਵਰਕ ਆ ਜੂ ਨਾਲੇ ਤੇ ਇਹਦਾ ਦੁਪੱਟਾ ਦੇਖੋ, ਇਸ ਤਰ੍ਹਾਂ ਟੂ ਸਾਈਡ ਇਹਦਾ ਦੁਪੱਟਾ ਕੱਢਿਆ ਹੋਇਆ, ਨਾਲ ਨਾਲ ਥੋੜ੍ਹਾ ਥੋੜ੍ਹਾ ਕੱਟ ਵਰਕ ਦਾ ਕੰਮ ਕੀਤਾ ਹੋਇਆ। ਇਸ ਤਰ੍ਹਾਂ ਖੁੱਲ੍ਹਾ ਡੁੱਲਾ ਦੁਪੱਟਾ ਪੂਰਾ ਵਧੀਆ। ਇਸ ਤਰ੍ਹਾਂ ਇਹ ਆਪਣਾ ਪੂਰਾ ਸੂਟ ਹੈ, ਬਹੁਤ ਹੀ ਸੋਹਣਾ ਕੱਪੜਾ ਤੇ ਕਢਾਈ ਦੀ ਵੀ ਪੂਰੀ ਵਧੀਆ ਸਫਾਈ ਹੈ ਤੇ ਕੰਮ ਦੇਖੋ ਕਿੰਨਾ ਵਧੀਆ ਕੀਤਾ ਹੋਇਆ ਹੈਗਾ। ਇਹਦਾ ਰੇਟ ਰਹੂਗਾ ਜੀ ਨੌ ਸੌ ਰੁਪਇਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਣੇ ਨੰਬਰ ਚੱਲ ਰਿਹਾ ਹੈਗਾ ਨੀਚੇ, ਤਾਂ ਉਹ 'ਤੇ ਸਾਨੂੰ ਔਡਰ ਕਰ ਸਕਦੇ ਹੋ। ਵੀਡੀਓ ਵੇਖਣ ਲਈ thank you ਜੀ।